ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਸਵੇਰ ਦੇ 7 ਵੱਜ ਗਏ ਹੁਣ ਤੇ ਮੌਸਮ ਵੇਖੋ ਠੰਡਾ ਹੋ ਗਿਆ ਅੱਜ ਤਾਂ। ਇੱਧਰ ਫਤਿਹ ਨੂੰ ਵੀ ਮਸਤੀ ਚੜੀ ਪਈ ਹੈਗੀ ਠੰਡੇ ਮੌਸਮ 'ਚ। ਤੇ ਰਾਤ ਪੈ ਗਿਆ ਮੀਂਹ, ਰਾਤ 12 ਕੁ ਵਜੇ ਸ਼ੁਰੂ ਹੋਇਆ ਸੀਗਾ ਮੀਂਹ। ਪਹਿਲਾਂ ਹਨੇਰੀ ਜਿਹੀ ਆਈ ਗਈ ਅੱਧਾ ਘੰਟਾ ਤੇ ਅਸੀਂ ਬਾਹਰ ਹੀ ਪਏ ਸੀਗੇ। ਤੇ 12 ਵੱਜ ਕੇ 5-7 ਮਿੰਟ ਤੇ ਸ਼ੁਰੂ ਹੋਇਆ ਸੀਗਾ ਮੀਂਹ ਪੈਣਾ, ਬਾਹਰ ਪਏ ਸੀ ਅਸੀਂ, ਫਿਰ ਅੰਦਰ ਚੱਲ ਗਏ ਉੱਠ ਕੇ। ਤੇ ਸਵੇਰ ਤੱਕ ਪੈਂਦਾ ਰਿਹਾ ਮੀਂਹ। ਸਵੇਰੇ ਉੱਠ ਕੇ ਸਾਰਾ ਲੋਟ ਕਰਿਆ, ਗਾਹ ਪੈ ਗਿਆ ਸੀ ਮੀਂਹ ਨਾਲ, ਖਲਾਰਾ ਸਾਰਾ ਪੂਰਾ, ਬਹੁਤ ਖਲਾਰਾ ਪਿਆ ਸੀਗਾ। ਇੱਧਰ ਮੈਂ ਫਲੀਆਂ ਕੱਟਣ ਲੱਗੀ ਸੀ ਹੁਣ ਗਵਾਰੇ ਦੀਆਂ। ਫਤਿਹ ਨਾ ਪੁੱਤ।
ਮੰਮੀ ਹਨਾ।
ਆ ਵੇਖੋ, ਵਧੀਆ ਪੈ ਗਿਆ ਮੀਂਹ ਤਾਂ, ਹੁਣ ਤਾਂ ਸੁੱਕ ਗਿਆ। 4:30 ਵਜੇ ਹਟਿਆ ਗਾ ਮੀਂਹ ਪੈਣਾ, ਹੁਣ 7 ਵੱਜ ਗਏ। 3 3.5 ਘੰਟਿਆਂ 'ਚ ਤਾਂ ਵਧੀਆ ਆਹ ਵਿਹੜਾ ਸੁੱਕ ਗਿਆ। ਬਾਕੀ ਮੈਂ ਪੋਚਾ ਪੂਚਾ ਲਾਤਾ ਸੀਗਾ, ਪਾਣੀ ਕੱਢਤਾ ਸੀ ਜਿਹੜਾ ਮਾੜਾ ਮੋਟਾ ਕਿਤੇ ਖੜਾ ਸੀ। ਤੇ ਵਿਹੜਾ ਉਹ ਪਰਾਂ ਕੱਚਾ ਹੁੰਜਣ ਵਾਲਾ ਪਿਆ, ਉਰਾਂ ਤੋਂ ਮੈਂ ਹੁੰਜਤਾ, ਸਾਰਾ ਸਾਫ਼ ਕਰਤਾ, ਸਫਾਈ ਕਰਤੀ। ਇੱਧਰ ਮੈਂ ਝਾੜੂ ਝੂੜੂ ਕੱਢ ਕੇ ਬਾਹਰ ਬਾਹਰ ਪੋਚਾ ਵੀ ਲਾਤਾ। ਤੇ ਮੌਸਮ ਅੱਜ ਠੰਡਾ ਹੋਇਆ ਪਿਆ ਗਾ, ਹਵਾ ਚੱਲੀ ਜਾਂਦੀ ਹੈ। ਮੀਂਹ ਤਾਂ ਐਂ ਲੱਗਦਾ ਹੋਰ ਵੀ ਆਊਗਾ, ਜਿਵੇਂ ਮੌਸਮ ਖਰਾਬ ਹੀ ਹੋਇਆ ਪਿਆ ਗਾ। ਆ ਜੇ ਤਾਂ ਚੰਗੀ ਗੱਲ ਹੈਗੀ, ਕੇਰਾਂ ਤਾਂ ਥੋੜਾ ਜਿਹਾ ਮੌਸਮ ਦਾ ਫਰਕ ਪਿਆ ਗਾ, ਫਿਰ ਐ ਨਹੀਂ ਪਤਾ ਦੁਪਹਿਰ ਤੱਕ ਫੇਰ ਉਹੀ ਹਾਲ ਹੋ ਜਾਣਾ ਮੀਂਹ ਨਾਲ, ਗਰਮੀ ਨਾਲ। ਮੀਂਹ ਪੈ ਕੇ ਥੋੜਾ ਜਿਹਾ ਪੜਦਾ ਜਿਹੀ ਹੋ ਜਾਂਦੀ ਹੁੰਦੀ ਹੈਗੀ। ਫਤਿਹ, ਓ ਫਤਿਹ। ਰਾਤ ਵੀ ਬਹੁਤ ਜ਼ਿਆਦਾ ਗਰਮੀ ਸੀਗੀ ਬਹੁਤ। ਜਦੋਂ ਨੀਂਦ ਆਉਣ ਲੱਗੀ ਉਦੋਂ ਨੂੰ ਮੀਂਹ ਆਉਣਾ ਸਟਾਰਟ ਹੋ ਗਿਆ ਬਾਹਰ। ਫਿਰ ਫਟਾਫਟ ਅੰਦਰ ਕਰੇ ਮੰਜੇ, ਮੱਛਰਦਾਨੀ ਵਗੈਰਾ ਖੋਲ ਕੇ। ਤੇ ਹੁਣ ਚੱਲ ਫਰਕ ਪੈ ਗਿਆ ਮੌਸਮ ਦਾ ਥੋੜਾ ਬਹੁਤਾ, ਜੇ ਹੋਰ ਵੀ ਪੈ ਜੇ ਤਾਂ ਮੀਂਹ ਚੰਗੀ ਗੱਲ ਆ, ਵੈਸੇ ਤਾਂ ਮੌਸਮ ਖਰਾਬ ਹੀ ਆ।
ਸਬਜ਼ੀਆਂ ਵੀ ਵਧੀਆ ਹੋਣ ਲੱਗ ਗਈਆਂ ਹੁਣ ਤਾਂ। ਉਹ ਪਰਾਂ ਉਹ ਤੋਰੀਆਂ ਤੂਰੀਆਂ, ਉਹ ਪਰਾਂ ਗਵਾਰਾ ਵੱਢ ਕੇ ਸਿੱਟਤਾ ਫਤਿਹ ਦੇ ਡੈਡੀ ਨੇ ਕੱਲ੍ਹ ਪਰਸੋਂ, ਜ਼ਿਆਦਾ ਉਹ ਹੋਇਆ ਪਿਆ ਸੀ, ਬਹੁਤ ਵੱਧ ਗਿਆ ਸੀਗਾ। ਇੱਧਰ ਆ ਸੀ ਵਿੱਚੋਂ ਵਿੱਚੋਂ ਵੱਢਤਾ, ਬੂਝੇ ਪੱਟ ਤੇ ਕੁਛ। ਤੇ ਮੈਂ ਸੋਚਿਆ ਵੀਡੀਓ ਮੈਂ ਕਿਹਾ ਫੇਰ ਹੀ ਸ਼ੂਟ ਕਰੂੰਗੀ, ਪਹਿਲਾਂ ਮੈਨੂੰ ਤਾਂ ਇੰਨੇ ਗਾਹ ਜੇ ਤੋਂ ਅਲਕਤ ਆਈ, ਮੀਂਹ ਨਾਲ ਬਹੁਤ ਖਲਾਰਾ ਪਿਆ ਪਿਆ ਸੀ। ਪਹਿਲਾਂ ਉਹ ਸਾਰਾ ਲੋਟ ਕਰਿਆ, ਫਿਰ ਚਾਹ ਪਾਣੀ ਪੀ ਕੇ ਤੇ ਹੁਣ ਲੱਗੀ ਸੀ ਮੈਂ ਵੀਡੀਓ ਸ਼ੂਟ ਕਰਨ। ਮੈਂ ਸਬਜ਼ੀ ਕੱਟਣ ਲੱਗਦੀ ਸੀਗੀ, ਮੈਂ ਕਿਹਾ ਪਹਿਲਾਂ ਥੋੜ੍ਹੀ ਜਿਹੀ ਵੀਡੀਓ ਬਣਾ ਲਾਂ ਚੱਲ। ਤੇ ਇੱਧਰ ਮਸ਼ੀਨ ਲਾਈ ਹੋਈ ਸੀ ਮੈਂ, ਕੱਪੜੇ ਧੋਤੇ ਗਏ, ਹੁਣ ਪਾਣੀ ਡਰੇਨ ਕਰ ਰਹੇ ਸੀਗੇ, ਧੋਏ ਗਏ ਕੱਪੜੇ। ਬਸ ਹੁਣ ਕੱਪੜੇ ਕੱਢ ਦੇਣੇ ਆ, ਫਿਰ ਸਬਜ਼ੀ ਰੋਟੀ ਕਰਾਂਗੇ। ਸਵੇਰ ਦੇ ਪਾਏ ਹੋਏ ਸੀ ਕੱਪੜੇ ਮੈਂ, ਜਲਦੀ ਧੋਤੇ ਗਏ ਇਹ, ਵਧੀਆ ਸੁੱਕ ਜਾਣਗੇ। ਮੀਂਹ ਐ ਨਹੀਂ ਪਤਾ ਫਿਰ ਮੀਂਹ ਆ ਗਿਆ ਤਾਂ ਫੇਰ ਔਖਾ ਹੋ ਜਾਂਦਾ। ਕੱਪੜੇ ਕਾਫੀ ਹੋਏ ਪਏ ਸੀਗੇ। ਤੇ ਇੱਧਰ ਸਾਡੀ ਮਹਾਨ ਹਸਤੀ ਖੇਡਦੀ ਫਿਰਦੀ ਹੈ ਸਿਰ ਸੁਰ ਵਹਾ ਕੇ। ਇਸ ਵੇਲੇ ਤਾਂ ਪੋਨੀ ਕਰਦੇ ਹੁੰਦੇ ਆ। ਹੈਂ, ਕੀ ਆ ਗਿਆ? ਇਹ ਮੇਰੇ ਨਾਲ ਪੰਗੇ ਕਰਦਾ ਰਹਿੰਦਾ ਸਾਰਾ ਦਿਨ। ਲੈ ਰੱਖ। Thank you ਫਤਿਹ। ਤੇ ਬਣੇ ਰਹੋ ਜੀ vlog ਦੇ ਨਾਲ। ਅੱਛਾ।
ਦੇਖਿਆ ਬੇਕਾਰ ਹੈ।